ਆਏ ਲੈ ਵੀ ਮਿੱਤਰ, ਕਹਿੰਦੇ ਸੁਸਾਈਡ ਪੁਆਇੰਟ ਦਿਖਾ ਕੇ ਲੈ ਕੇ ਆਉਣੇ ਅਸੀਂ। ਆਇਆ ਫੌਜੀ ਓਏ।
ਚੱਲ ਬਾਈ।
ਅਸੀਂ ਮੇਰੇ ਵੀਰੋ ਸੁਸਾਈਡ ਪੁਆਇੰਟ। ਗੱਗੀ ਸਵਾਦ ਆ ਰਿਹਾ?
ਵੀਰੇ ਪੂਰਾ ਸਵਾਦ ਆ ਰਿਹਾ।
ਆ ਰਿਹਾ।
ਇੱਕ ਕੰਬਲੀ ਲਿਆ ਦੋ ਬਸ।
ਅਪ੍ਰੈਲ ਚ ਤੁਹਾਨੂੰ ਸ਼ਿਮਲੇ ਦਾ ਟੂਰ ਦਿਖਾਉਣੇ ਆ। ਓਏ ਆਇਓ ਉਰੇ ਚੱਲੀਏ। ਗੱਗੀ ਉੱਥੇ ਚੱਲਦੇ ਓਏ, ਉਹ ਜਗ੍ਹਾ ਬੜੀ ਘੈਂਟ ਆ ਓਏ।
ਯਾਰ ਇਹ ਕਦੋਂ ਤਾਂ ਨਾ ਬਸ ਮੈਂ ਹੀ ਪਾਉਣਾ ਰੀਲ ਆਈ।
ਐਂ ਬਣਾ ਮੇਰੀ ਰੀਲ ਵੀ ਆਪਾਂ ਕਿਹੜਾ ਮੈਨੂੰ ਕਿਤੇ ਤੇਰੀ ਕਿਸੇ ਦਾ
ਆਹ ਦੇਖੋ ਕੱਪੜੇ ਚੇਂਜ ਕਰਦੇ ਹੋਏ, ਪਹਾੜਾਂ 'ਚ ਜਾ ਕੇ ਕੱਪੜੇ ਚੇਂਜ ਕਰਦੇ ਹੋਏ। ਫੌਜੀ ਥੱਕ ਗਿਆ।
ਤਾਂ ਥੱਕੇ ਕਿਉਂ?
ਓਏ ਉੱਥੇ ਚੱਲਦੇ ਆ, ਉਹ ਜਗ੍ਹਾ ਘੈਂਟ ਆ,
ਥੱਕੇ ਨਹੀਂ ਹੈਗੇ।
ਨਾ ਜਾਂ ਨਾ ਵਨ ਤੱਕਿਆ।
ਐ ਨਾ ਕਹਿ ਕਿ ਥੱਕੇ ਨਹੀਂ ਹੈਗਾ ਕਿ ਥੱਕ ਗਈ।
ਘੈਂਟ ਆ ਪੂਰਾ ਵਿਊ। ਉਹ ਦੇਖੋ ਉੱਥੇ ਦਿਸਦਾ ਹੋਣਾ। ਅਸੀਂ ਆਏ ਆ।
ਓਏ ਤੂੰ ਮੇਰੀ ਰੀਲ ਬਣਾ ਯਾਰ ਇੱਕ। ਅੱਗੋਂ ਰੀਲ ਬਣਾ ਇੱਕ।
ਕੀ ਬਣਾ ਆਹੇ ਸਰਪੰਚ ਸਾਹਿਬ, ਦੇਖਾਂ ਬਟਨ ਤਾਂ ਲਾ ਬਸ, ਫਿਰ ਉਹ ਲੱਗੇਗਾ, ਉਹ ਲੱਗੇਗਾ।
ਬਟਨ ਦੇ ਲਾਉਣੇ ਆ। ਚੱਲ ਫਿਰ ਓਏ ਆਹ ਸ਼ਰਟ ਕਿਵੇਂ ਲੱਗਦੀ ਆ?
ਫੋਲਡ ਕਰ ਬਾਹ।
ਬਹੁਤ ਘੱਟ ਲੱਗਦੀ ਆ।
ਕੋਈ ਨਾ ਕਹਿ ਦੀ ਬੜੇ ਬਣਾ ਦੇ।
ਨਹੀਂ ਨਹੀਂ,
ਐ ਭਲਾ
ਜੋ ਵੀ ਤੂੰ ਲੱਗਦਾ
ਆ ਦੇ ਲਾ ਕੀ ਕਹਿੰਦਾ।
ਕਹਿਣ ਦੀ ਮਰਜ਼ੀ ਕਰ।
ਇਹ ਲੰਬੀ ਆ ਨਾ ਸ਼ਰਟ,
ਉਹ ਨਹੀਂ ਠੀਕ ਲੱਗਦੀ ਆ, ਵਧੀਆ ਲੱਗਦੀ।
ਉਹ ਵੀ ਜੱਜਦੀ ਨਹੀਂ ਲੱਗਦੀ।
ਘੈਂਟ ਲੱਗਦੀ ਆ ਯਾਰ। ਮੈਂ ਪਰਸਨੈਲਿਟੀ ਡਾ ਗੱਗੀ ਪੂਰਾ, ਗੱਗੀ ਪੂਰਾ ਪਰਸਨੈਲਿਟੀ ਲੈਣ ਆ।
ਸ਼ਰਟ ਤਾਂ ਵਧੀਆ ਲੱਗਦੀ ਉਹ ਸ਼ਰਟ ਵਧੀਆ ਹੈ।
ਆ ਦਰਖਤ ਕਾਹਦਾ ਜਿੱਥੇ ਮਿਰਜ਼ਾ ਬੰਨਿਆ ਸੀ, ਮਿਰਜ਼ੇ ਨੇ ਘੋੜਾ ਬੰਨਿਆ ਸੀ ਇੱਥੇ।
ਹਾਂ ਉਹੀ ਹੈ, ਇਹ ਜੰਡ ਦਾ ਦਰਖਤ ਹੈ। ਇੱਥੇ ਮਿਰਜ਼ੇ ਦਾ ਘੋੜਾ ਬਣਾ ਸੀ।
ਮਿਰਜ਼ੇ ਨੇ ਕਿ ਰਾਂਝੇ ਨੇ?
ਜਿਸ ਜੰਡ ਥੱਲੇ ਵੱਡਿਆ ਮਿਰਜ਼ਾ,
ਕਿਹੜੇ ਰਾਜੇ
ਓਏ ਰਾਂਝੇ ਨੇ ਬੰਨਿਆ ਸੀ ਮਿਰਜ਼ੇ ਨੇ ਘੋੜਾ?
ਮਿਰਜ਼ੇ ਨੇ ਜਿਸ ਜੰਡ ਥੱਲੇ ਵੱਡਿਆ ਮਿਰਜ਼ਾ, ਛਿੱਤ ਕਰੇ ਸੋਨ ਜੰਮਣਾ ਦੇ ਜਾ ਕੇ ਯਾਰ ਚੰਡੀਗੜ੍ਹ ਮੂੰਹ ਦੀ ਪਦੀ ਜੂਆ ਦਾ
ਮਿਰਜ਼ੇ ਨੇ। ਫੌਜੀ ਜੱਟ ਮਿਰਜ਼ਾ ਬਣਾ ਮੈਂ, ਨੀ ਤੂੰ ਬਣ ਮੇਰੀ ਹੀਰ ਏ। ਆਏ ਆ ਦੇਖੀ, ਚੱਲ ਬਈ ਉਵੇਂ ਕਰ ਬਾਹਾਂ ਬਾਹਾਂ ਸੀਨ। ਓਏ ਉਹ ਉਹਦੇ ਆ ਸ਼ਾਹਰੁਖ ਖਾਨ ਵਾਲਾ ਗੱਗੂ। ਓਏ ਤੇਰੇ ਕਰੀ ਇਧਰ ਮੂੰਹ ਕਰਕੇ, ਐ ਨੀ ਐ ਜੇ ਕਰਕੇ ਤੇਰੇ ਨਾਮ ਚੱਲ ਕੁਛ ਨਹੀਂ ਦਾ। ਆਏ ਲੈ ਵੀ ਮਿੱਤਰ, ਕਹਿੰਦੇ ਸੁਸਾਈਡ ਪੁਆਇੰਟ ਦਿਖਾ ਕੇ ਲੈ ਕੇ ਆਉਣੇ ਅਸੀਂ। ਆਇਆ ਫੌਜੀ ਓਏ।
ਚੱਲ ਬਾਈ
ਆਏ ਆ ਜਾ ਬਈ। ਲੈ ਵੀ ਮਿੱਤਰ ਕਹਿੰਦੇ, ਲੈ ਵੀ ਮਿੱਤਰ ਸੁਸਾਈਡ ਪੁਆਇੰਟ ਦਿਖਾ ਕੇ ਲੈ ਕੇ ਆਉਣੇ ਆ ਅਸੀਂ ਮੇਰੇ ਵੀਰੋ ਸੁਸਾਈਡ ਪੁਆਇੰਟ।
ਆ ਗਿਆ ਆ ਤੇ ਸੁਸਾਈਡ ਪੁਆਇੰਟ। ਓਏ ਐ ਕਰ ਓਏ, ਜਾਂ ਹੋ ਤੇ ਖੜ ਕੇ ਬਣਾ ਰਿਹਾ ਉਰੇ।
ਲੈ ਵੀ ਮਿੱਤਰ, ਓ ਮਿੱਤਰ ਬੜਾ ਖਤਰਨਾਕ ਰਾਸਤਾ ਹੈ ਮੇਰੇ ਵੀਰੋ। ਬਾਦਲ ਹੀ ਬਾਦਲ। ਸੁਸਾਈਡ ਪੁਆਇੰਟ ਉਹ ਯਾਰ ਤਾਂ ਅੱਗੇ ਅੱਗੇ ਜਾਈ ਜਾਂਦਾ ਰਸਤਾ। ਗੱਗੂ ਓਏ
ਕਿੱਥੇ ਆ ਗਏ?
ਆ ਕਿੱਥੇ ਆ ਗਏ?
ਆ ਕਿੱਥੇ ਆ ਗਏ? ਕਹਿੰਦੇ ਪਹਾੜਾਂ 'ਚ ਆ ਗਏ।
ਆਏ ਆਏ ਬੰਗਲੇ ਮਾਂ ਖੰਡਾਉਂਦਾ ਹੁੰਦਾ ਖੰਭ ਆਏ।
ਜੁੱਤੀ ਨਾ ਟੁੱਟ ਜਾਵੇ ਭੈਣ ਚੋਦ।
ਗੱਗੂ ਗੱਗੂ ਐ ਐ ਕਰਨਾ ਪੈਂਦਾ।
ਲੈ ਬਣਾਓ ਇੱਕ ਮੇਰੀ ਵੀਡੀਓ ਰਿਆ।
ਲੈ ਵੀ ਮਿੱਤਰ ਕਹਿੰਦੇ ਵੀਡੀਓ ਬਣਾਈ ਜਾਊਗੀ। ਆਏ ਲੈ ਆਈ ਪਈ ਆਈ ਗੱਗੀ ਆਈ ਆਈ ਰਹੇ ਹੁਣ। ਫੌਜੀ ਤੂੰ ਪਰੇ ਹੋ ਜਾ।
ਬੇਪਰਵਾਹ ਵਾਲੀ ਵੀਡੀਓ ਬਣਾਈ, ਬੇਪਰਵਾਹ।
ਹਾਂ
ਮੈਂ ਯਾਰ ਮੈਂ
ਬਾਬੇ ਫੁੱਲ ਇੰਜੋਏ ਕਰਦੇ ਹੋ ਯਾਰ, ਫੁੱਲ ਇੰਜੋਏ ਤੁਸੀਂ ਦੇਖ ਸਕਦੇ ਹੋ। ਗੱਗੀ ਸਵਾਦ ਆ ਰਿਹਾ?
ਵੀਰੇ ਪੂਰਾ ਸਵਾਦ ਆ ਰਿਹਾ।
ਆ ਰਿਹਾ
ਇੱਕ ਕੰਬਲੀ ਲਿਆ ਦੋ ਬਸ।
ਬਾਬੇ ਫੁੱਲ ਸਵਾਦ ਫੁੱਲ।
ਬੇਪਰਵਾਹ ਵਾਲੀ ਵੀਡੀਓ ਬਣਾ।
ਨਹੀਂ ਨਹੀਂ ਨਹੀਂ, ਕਿਵੇਂ ਕਿਵੇਂ?
ਆਹ ਪੱਥਰ ਜਿਹੜੇ ਪਿੱਛੇ ਪਏ ਨੇ, ਤੂੰ ਭੈਣ ਤੋਂ ਉਹ ਕਰਦਾ, ਘਰੇ ਨੇ ਦੇਖ ਲਈ, ਘਰੇ ਦੇਖ ਲਈ ਕੱਢ ਕੇ ਭੈਣ ਤੋਂ ਪਿਆ ਦੇ ਲਾ ਕਿੱਥੇ ਆ।
ਹਾਂ ਘਰੇ ਤਾਂ ਮੈਨੂੰ ਮਿਲਦੀ ਨਹੀਂ ਭੈਣ ਜੀ।
ਤੂੰ ਢਿੱਲੋਂ ਪੱਥਰ ਫੜ ਕੇ ਰੱਖ, ਖਿਸਕ ਨਾ ਜਾਵੇ।
ਗੱਗੀ ਜਾ ਪੈ ਹੋਇਆ ਵੀ ਪੈ ਲੈ ਪੱਥਰ ਕੱਟਾਂਗੇ। ਚੱਲ ਸਿਨੇਮੈਟਿਕ ਸ਼ਾਟ ਲੈਂਦੇ ਆ।
ਉਹ ਕੀ ਬਣਾਈ ਭਾਣੇ ਕਿਸੇ ਨੇ ਚਿੜੀ ਚੁੜੀ ਬਣਾਈ ਹੋਈ ਆ ਉਹਦੇ ਮੱਛੀ।
ਚੱਲ ਐ ਅੰਗੜਾਈ ਲੈ, ਅੰਗੜਾਈ ਅੰਗੜਾਈ ਲੈ। ਹਾਂ
ਇੱਥੇ ਖੜ ਕੇ ਬਣਾਉਣੀ ਐ ਕਰਕੇ।
ਕੀ ਲੈ ਵੀ ਮਿੱਤਰੋ, ਇਹ ਸੀਗਾ ਸੁਸਾਈਡ ਪੁਆਇੰਟ। ਅਸੀਂ ਰੀਲਾਂ ਇੰਸਟਾਗ੍ਰਾਮ ਤੇ ਮਿਲਣਗੀਆਂ ਤੁਹਾਨੂੰ ਰੀਲਾਂ, ਦੇਖ ਲਿਓ।
ਆਹ ਦੇਖ ਇੱਥੇ ਕਰਨੀ ਸੀ,
ਸੁਸਾਈਡ ਉਹ ਉੱਥੇ ਕੀਤਾ ਸੀ ਨੇ ਸ਼ੂਟ।
ਹੁਣ ਕੀ ਕਰਨਾ?
ਲਵ ਪੁਆਇੰਟ।
ਲਵ ਪੁਆਇੰਟ ਉਹ ਅੱਗੇ ਆ ਗਿਆ, ਤੁਹਾਨੂੰ ਉਹ ਵੀ ਦਿਖਾਇਆ ਸੀਗਾ। ਉੱਥੇ ਵੀ ਕੀਤੇ ਨੇ ਇੱਕ ਦੋ ਰੀਲਾਂ ਸ਼ੂਟ, ਉਹ ਵੀ ਦਿਖਾਵਾਂਗੇ।
ਅੱਛਾ ਕੋਈ
ਸਾਰੇ ਤੁਹਾਨੂੰ ਇੰਸਟਾਗ੍ਰਾਮ ਤੇ ਮਿਲਣਗੀਆਂ, ਚੈੱਕ ਆਊਟ ਕੀਤੇ।
ਕੱਲੇ ਬਣਾਈ ਉਹ ਮੈਂ ਕੱਲੇ ਜਿਹੜੀ ਤੂੰ ਪੱਥਰ ਤੇ ਬੈਠੀ ਸੀ।
ਸਿੰਪਲ ਕੈਮਰੇ 'ਚ ਆਉਣਗੀਆਂ ਯਾਰ।
ਲੈ ਵੀ ਮਿੱਤਰ ਯਾਰ ਪੈਕਅਪ ਹੋ ਗਿਆ ਯਾਰ ਇਹਨਾਂ ਦਾ। ਸੁਸਾਈਡ ਤੋਂ ਆਇਆ ਸੀ, ਸੁਸਾਈਡ ਲੋਕੇਸ਼ਨ ਤੋਂ ਆਇਆ ਬਾਬੇ। ਕਿਹੜੇ ਬੂਟੇ ਪੱਟ ਕੇ ਕਿਹੜੇ ਇਹ ਹੋਣੇ ਨਹੀਂ, ਪਹਾੜਾਂ 'ਚ ਹੁੰਦੇ ਨੇ, ਹੋਣੇ ਨਹੀਂ ਉਰੇ ਘਰੇ।
ਹੋਣੇ ਨਹੀਂ
ਪਰ ਸੋਹਣਾ ਬਹੁਤ ਆ ਬੂਟਾ ਆਹ ਦੇਖ।
ਇਹ ਹੁੰਦਾ ਤਾਂ ਹੈਗਾ ਮੈਂ ਕਹਿੰਦਾ ਆਪਣੇ ਉਧਰ। ਉਹ ਲਾ ਗੱਗੀ ਕਿੱਥੇ ਚਲਿਆ ਗਿਆ ਬਾਬੇ? ਲਵ ਪੁਆਇੰਟ ਆ, ਲਵ ਪੁਆਇੰਟ। ਲੋ ਗੇਅਰ ਲਾਉਣਾ ਪੈਣਾ ਮੇਰੇ ਵੀਰਿਓ, ਬੜੀ ਖਤਰਨਾਕ ਜਗ੍ਹਾ ਆ, ਬੜੀ ਖਤਰਨਾਕ ਜਗ੍ਹਾ ਆ ਭਾਊ। ਹੋ ਹੋ ਬਸ ਹੋ ਗਈ ਬਾਬੇ। ਕੀ ਆ ਉਰੇ ਲਵ ਪੁਆਇੰਟ ਨੂੰ ਕੀ ਆ ਉਰੇ, ਮੈਨੂੰ ਤਾਂ ਨਹੀਂ ਸਮਝ ਲੱਗਦੀ ਕੀ ਆ ਉਰੇ। ਚਲ ਚਲ ਚੱਲੀਏ, ਨਹੀਂ ਆਪਾਂ ਲੇਟ ਹੋ ਜਾਵਾਂਗੇ ਬਾਬੇ। ਇਹ ਲਵ ਪੁਆਇੰਟ। ਹੋ ਹੋ ਬਸ ਹੋ ਗਈ।
ਯਾਰ ਇਹ
ਉਹ ਵਿੱਦਿਆ ਪੜ੍ਹਾਈ ਆ ਇਹ, ਐਡਾ ਦਰਖਤ ਯਾਰ।
ਉਹਦੇ ਡੋਡੀਆਂ ਦਿਖਾ ਫੇਰ ਪਤਾ ਲੱਗੂਗਾ।
ਓਏ ਨਹੀਂ, ਉੱਪਰ ਦੂਜਾ ਹੈਗਾ, ਉਹ ਦੇਖੋ ਤੁਸੀਂ।
ਓਏ ਆ ਦੇ ਆ ਡੋਡੀਆਂ ਦੇਖ ਤੇ ਲੱਗੀਆਂ ਹੋਈਆਂ
ਉਹ ਨਹੀਂ,
ਅੱਛਾ, ਇਹ ਇਦਾਂ ਹੈ, ਟੇਢਾ ਜਾਂਦਾ।
ਨੇ। ਖੜ ਜਾ, ਡੋਡੀਆਂ ਦਿਖਾਉਣਾ ਹੁਣ।
ਉਹ ਇੱਧਰ ਲੱਗੇ ਨੇ, ਉੱਥੇ ਨੂੰ
ਕਿੱਥੇ?
ਉਹੀ ਆ ਭਾਈ, ਉਹੀ ਆ, ਸਮੈਲ ਲੈ ਕੇ ਦੇਖ।
ਉਹ ਉੱਥੇ ਨੂੰ ਲੱਗੇ ਹੋਏ ਨੇ।
ਓਏ ਉਹੀ ਆ ਉੱਡਾ ਬਾਬੇ, ਪਹਿਲੀ ਵਾਰ ਦੇਖਿਆ ਸੀਰੀਅਸਲੀ ਬਾਬੇ, ਸੀਰੀਅਸਲੀ। ਕਿੱਥੇ ਆ ਭਾਜੀ? ਆਹ ਦੇ ਵਿੱਦਿਆ ਪੜ੍ਹਾਈ ਆ। ਕਿੱਥੇ ਗਿਆ?
ਆਹ ਦੇਖ।
ਆ ਦੇ।
ਉਹ ਦਰਖਤ ਦੀ ਜੜ ਕਿਹੜੀ ਆ?
ਆਹ।
ਓਏ ਆਹੀ ਆ।
ਕਿਹੜੀ ਆਹ?
ਹਾਂ, ਦੇਖੋ ਤਾਂ ਅਸੀਂ
ਹਾਂ, ਇੱਧਰ ਵਾਲਾ ਦਰਖਤ ਜਾਂਦੇ ਆ।
ਨਹੀਂ, ਉਹ ਦੂਜਾ ਪਰਲਾ ਗਾ।
ਉਹ ਦੂਜਾ ਪਰਲਾ।
ਵਿੱਦਿਆ ਪੜ੍ਹਾਈ ਆ,
ਇਹਦਾ ਵਿੱਦਿਆ ਪੜਾਈ ਦੇਖੋ ਕਿੱਡਾ ਹੋਇਆ ਉਧਰ।
ਵਿੱਦਿਆ ਪੜ੍ਹਾਈ ਵੀ ਆ। ਕਿੱਡਾ ਦਰਖਤ ਆ। ਓਏ ਆਪਣੇ ਤਾਂ ਛੋਟੇ ਛੋਟੇ ਹੁੰਦੇ ਆ, ਇਹ ਤਾਂ ਛੋਟਾ।
ਆ ਜਾ ਇੱਧਰ ਆ ਜਾ, ਇੱਧਰ ਵੀ ਹੈਗਾ।
ਆਹ ਦੇਖੋ ਕਿੱਡਾ।
ਆ ਜਾ, ਆ ਜਾ ਹੁਣ।
ਚਲੋ, ਬਹੁਤ ਕੁਝ ਦੇਖਣ ਨੂੰ ਮਿਲ ਗਿਆ ਤੁਹਾਨੂੰ।
ਬਹੁਤ ਕੁਝ ਮਿਲ ਗਿਆ ਦੇਖਣ ਨੂੰ। ਠੀਕ ਸੀ ਬਾਬੇ ਸਾਡਾ। ਇਸ ਤਾਂ ਊਂ ਆਇਆ, ਕੋਈ ਪਲਾਨ ਨਹੀਂ ਸਾਡਾ, ਮਤਲਬ ਕਿ ਇੱਥੇ ਆ ਕੇ ਬਣਿਆ ਵੀ ਪਹਾੜਾਂ ਦਾ। ਉਹ ਕਹਿੰਦੇ ਸੀਗੇ ਵੀ ਆਵਾਂਗੇ ਪਹਾੜਾਂ 'ਚ, ਪਰ ਆ ਗਏ। ਘੈਂਟ ਸੀ ਟੂਰ ਸਾਡਾ।
ਜਿਹੜੇ ਆਪਣੇ ਨਿਕਲਣਾ।
ਓਏ ਕਿਤੇ ਨਹੀਂ ਰੁਕਣਾ ਹੈਗਾ, ਤੇਲ ਪਵਾਓ, ਰੋਟੀ ਖਾਓ।
ਆਪਾਂ ਹੁਣ ਪੰਪ ਕਰਕੇ ਆਪਾਂ ਨੇ ਹੁਣ ਦੂਸਰੇ ਰੋਡ ਤੇ ਜਾਣਾਗਾ।
ਦੂਸਰੇ ਕਿਹੜੇ?
ਉੱਥੋਂ ਹੀ ਆਪਾਂ ਦੁਬਾਰਾ ਲੋਕੇਸ਼ਨ ਲਾਵਾਂਗੇ, ਫੇਰ ਦੇਖਾਂਗੇ ਕੀ ਬਣਦਾਗਾ।
ਉਹ ਪੰਪ ਕਰਕੇ ਥੋੜੀ ਜਾਣਾ ਯਾਰ।
ਕਿਉਂ ਹੁਣ ਬਿਨਾਂ ਤੇਲ ਤੋਂ ਪਹੁੰਚ ਜਾਏਗਾ?
ਤੇਲ ਨਹੀਂ ਪਾਉਣਾ? ਤੇਲ ਤਾਂ ਹੈ ਨਹੀਂ ਗੱਡੀ 'ਚ।
ਪਹਿਲਾਂ ਪੰਪ ਤੇ ਪਹੁੰਚਣਾ ਪਊ।
ਬਾਬੇ ਪੰਪ ਤੋਂ ਯਾਦ ਆਇਆ, ਬਾਬੇ ਜਦੋਂ ਵੀ ਕਸੌਲੀ ਆਉਣਾ ਨਾ, ਆਪਦਾ ਤੇਲ ਗੱਡੀ 'ਚ ਭਰਾ ਕੇ ਆਓ। ਇੱਥੇ ਕੋਈ ਪੰਪ ਨਹੀਂ ਰਸਤੇ 'ਚ। ਤੇ ਦੂਜਾ ਜਮੀ ਕੱਚੇ ਰੋਡ ਨੇ, ਕੱਚੀਆਂ ਪਹਾੜੀਆਂ ਨੇ, ਸਿੰਗਲ ਸੜਕ ਆ ਗਈ, ਸਾਰੀ ਖਰਾਬ ਆ। ਤੁਹਾਨੂੰ ਦਿਖਾਉਣੇ ਆ ਰਾਤ ਕੈਮਰੇ 'ਚ ਆਇਆ ਨਹੀਂ, ਹਨੇਰਾ ਹੋ ਗਿਆ ਸੀ। ਬਾਈ ਗੰਦੀ ਸੜਕ ਆ ਗਈ ਯਾਰ, ਸਿੰਗਲ ਰੋਡ ਆ। ਕਿ ਨਹੀਂ ਸਰਪੰਚ ਸਾਹਿਬ, ਇਹ ਤਾਂ ਗੱਲ ਮੰਨਦੇ ਤੁਸੀਂ?
ਨਹੀਂ ਮੰਨਦੇ ਜੀ।
ਹਨਾ?
ਆ ਜਾਓ, ਬੜੀ ਸਪੀਡ ਖਿੱਚੋ ਯਾਰ।
ਦੱਸ ਕਹੇ ਤੇਲ ਤੂਲ ਦਾ ਪਵਾ ਕੇ ਆਓ।
ਪਹਾੜੀਆਂ ਵੀ ਕੱਚੀਆਂ ਨੇ ਯਾਰ, ਰੋਡ ਵੀ ਸਿੰਗਲ ਨੇਗੇ ਤੇ ਮੀਂਹ ਮੂੰਹ ਪੈਂਦੇ ਤਾਂ ਜਮੀ ਨਾ ਆਇਓ ਯਾਰ, ਮੀਂਹ ਪੈਂਦੇ ਤਾਂ ਸਲਾਈਡਿੰਗ ਹੋ ਜਾਂਦੀ ਹੈ, ਸਲਾਈਡਿੰਗ।
ਸਹੀ ਨਹੀਂ ਹੈਗੇ ਮੋੜ ਝੋੜ ਵਾਲੇ ਆ। ਮੀਂਹ ਮੂੰਹ ਪੈਂਦੇ ਚ ਨਾ ਆਇਓ, ਸਲਾਈਡਿੰਗ ਹੁੰਦੀ ਆ। ਤੇ ਬਾਕੀ ਆ ਦੇਖ ਸੋਚ ਸਮਝ ਕੇ ਆਏ। ਠੀਕ ਆ, ਜਗ੍ਹਾ ਵੀ ਇੰਨੀ ਮਤਲਬ ਹੈ ਨਹੀਂ ਖਾਸ।
ਨਾ ਯਾਰ, ਪਬਲਿਕ ਪਲੇਸ ਵੀ ਨਹੀਂ ਹੈਗੀ ਜਮੀ।
ਇਹਨਾਂ ਦਾ ਸ਼ਿਮਲਾ ਠੀਕ ਆ ਜੇ, ਸ਼ਿਮਲੇ ਦਾ ਬਣਾਉਣੇ ਆ ਹੁਣ। ਹਾਂ, ਸ਼ਿਮਲੇ ਦਾ ਟੂਰ ਬਣਾਉਣੇ ਆ ਹੁਣ ਅਸੀਂ ਉਹ ਅਗਲੇ Vlog ਹੁਣ।
ਹਾਂ, ਸ਼ਿਮਲੇ ਚੱਲਦੇ ਆ। ਸ਼ਿਮਲੇ ਆਹੀ ਥੋੜੇ ਦਿਨਾਂ ਦੇ ਵਿੱਚ ਵਿੱਚ ਰੱਖ ਲਾਂਗੇ ਆਪਾਂ ਦਿਨ ਤੇ ਫਿਰ ਦੇਖਦੇ ਆ।
ਥੋੜਾ ਜਿਹਾ 15-20 ਦਿਨ, ਹੱਦ ਮਹੀਨਾ ਤੁਹਾਨੂੰ ਸ਼ਿਮਲੇ ਦੇ ਮਿਲਣਗੇ।
ਨਾ ਮਹੀਨੇ ਦੇ ਵਿੱਚ ਵਿੱਚ ਜਾਂ ਮਹੀਨੇ ਦੇ ਬਾਅਦ ਹੀ ਰੱਖ ਲੈ ਚੱਲ ਯਾਰ।
ਉਹ ਮਾਰਚ ਤੋਂ ਬਾਅਦ ਚੱਲਦੇ ਆ, ਅਪ੍ਰੈਲ 'ਚ ਚੱਲਦੇ ਆ।
ਹਾਂ, ਅਪ੍ਰੈਲ ਚ ਬਾਅਦ ਚੱਲਦੇ ਆ।
ਅਪ੍ਰੈਲ 'ਚ ਤੁਹਾਨੂੰ ਸ਼ਿਮਲੇ ਦਾ ਟੂਰ ਦਿਖਾਉਣੇ ਆ। ਬਾਕੀ ਦੇਖਦੇ ਆ ਕੌਣ ਕੌਣ ਆਊਗਾ। ਮੈਂ ਸਰਪੰਚ ਫੌਜੀ ਦਾ ਪੱਕਾ ਹੀ ਆ। ਗੱਗੂ ਛੁੱਟੀ ਆਇਆ ਹੋਇਆ, ਗੱਗੂ ਆ ਜਾਊਗਾ, ਨਹੀਂ ਫਿਰ ਬਿੰਦਰ ਨੂੰ ਲੈ ਆਵਾਂਗੇ।
ਜੇ ਇਹਨੂੰ ਛੁੱਟੀ ਮਿਲ ਗਈ ਫਿਰ ਇਹਨੂੰ ਲੈ ਆਵਾਂਗੇ, ਨਹੀਂ ਫਿਰ ਬਿੰਦਰ, ਹਾਂ ਬਿੰਦਰ ਆ ਜਾਊਗਾ।
ਨਹੀਂ ਬਿੰਦਰ ਤਾਂ ਆਈ ਜਾਊ। ਹਾਂ ਬਿੰਦਰ ਆ ਜਾਊ। ਜਗ੍ਹਾ ਘੈਂਟ ਆ।
ਜਵਾਨ ਆ ਗਿਆ ਵੜ। ਲੈਫਟ ਰਾਈਟ ਲੈਫਟ। ਗੱਗੀ ਦਾ ਰੁਕ ਗਿਆ, ਗੱਗੀ ਦਾ ਰੁਕ ਗਿਆ ਓਏ।
ਤੂੰ ਕਿਹੜਾ ਭੱਜਦਾ, ਆ ਜਾ।
ਚੱਲ ਫਿਰ, ਚੱਲ ਦੇਖਦੇ ਆ, ਚੱਲ ਚੱਲ ਚੱਲ।
ਉਹ ਨਹੀਂ ਆਉਂਦੇ ਉੱਥੇ, ਫੇਰ ਖੜ ਜਾਂਗੇ।
ਬਾਂਸ ਦੀ ਖੇਤੀ ਘੈਂਟ ਆ ਵੀ ਉਰੇ ਆ ਸਾਰਾ ਬਾਂਸ ਆ। ਗੱਗੀ ਆ ਕੀ ਆ?
ਬਾਂਸ।
ਕੀ ਆ?
ਬਾਂਸ।
ਬਾਂਸ, ਬਾਂਸ ਬਹੁਤ ਆ ਉਰੇ। ਵਾਟਰ ਪੁਆਇੰਟ ਬਣਾਇਆ ਬਾਬੇ, ਵਾਟਰ ਪੁਆਇੰਟ,
ਵਾਟਰ ਪੁਆਇੰਟ ਆ ਅੱਡਾ ਬੜਾ।
ਹਾਂ, ਵਾਟਰ ਪੁਆਇੰਟ ਆ।
ਵਾਟਰ ਪੁਆਇੰਟ ਆ। ਪੈਪ ਪੂਪ ਪਾਈਪੇ ਪੈਣਾ ਤੇ ਪੈਪ ਪੈਪ ਬਾਬੇ, ਪੈਪ ਪੈਪ ਪੈਪ
ਦੇਖ ਕੇ ਦੱਸਦਾ। ਵਾਟਰ ਪੁਆਇੰਟ ਆ ਥੱਲੇ ਬਣਾਇਆ ਹੋਇਆ ਇਹ। ਇੱਥੇ ਬਣਾਇਆ, ਇੱਥੇ ਪਾਣੀ ਫੋਰਸ ਪੂਰਾ ਫੋਰਸ ਕਰਦੇ ਹੋਣਗੇ, ਉਹ ਕਰਦੇ ਹੋਣਗੇ, ਸਪਲਾਈ ਕਰਦੇ ਹੋਣਗੇ
ਆ ਪੈਪ ਵੀ ਪੈਣੇ। ਟੈਂਕੀ ਆ, ਟੈਂਕੀ ਕਹ ਲੋ ਬਾਬੇ, ਟੈਂਕੀ ਆ ਪਾਣੀ ਦੀ ਟੈਂਕੀ।
ਪਾਣੀ ਵਾਲੀ ਟੈਂਕੀ। ਹਾਂ, ਇੱਥੇ ਪਾਣੀ ਆਉਂਦਾ ਹੋਊਗਾ, ਇੱਥੋਂ ਹੀ ਪਾਣੀ ਸਪਲਾਈ ਹੋ ਜਾਂਦਾ ਉੱਧਰ ਉੱਧਰ।
ਤੇ ਆਰਮੀ ਲਈ ਆ ਇਕੱਲਾ ਕਿ ਦੂਜੇ ਲੋਕਾਂ ਲਈ ਵੀ ਆ?
ਆਰਮੀ ਵਾਸਤੇ ਹੋਊਗਾ, ਆਰਮੀ ਦੇ ਏਰੀਆ ਚ ਆਰਮੀ ਵਾਸਤੇ ਹੀ ਹੋਣਾ, ਸਿਵਲ ਵਾਸਤੇ ਹੋਣਾ।
ਆਰਮੀ ਵਾਸਤੇ ਆ ਕੋਠੀ ਆ, ਘੈਂਟ ਆ ਲੋਕਲ ਕੋਠੀ ਦੀ।
ਬਣਦਾ ਹੁੰਦਾ ਸਿਰਫ ਆਰਮੀ ਵਾਸਤੇ ਹੀ ਬਣਦਾ ਹੁੰਦਾ, ਸਿਵਲ ਵਾਸਤੇ ਸਿਵਲ ਵਾਲੇ ਬਾਹਰਲੇ ਪਾਸੇ ਬਣਦਾ ਹੁੰਦਾ।
ਅੱਛਾ,
ਰੈਂਕਾ ਮਿਲਣਾ ਆਨਲਾਈਨ ਹੀ ਬੈਠਾ ਰੈਂਕਾ ਜੀ ਲੈ ਕੇ ਭੇਜ ਦਿੰਦਾ।
ਇਹੀ ਹੁੰਦਾ, ਚੜਾਈ ਨਹੀਂ ਚੜੀ ਜਾਂਦੀ। ਓਏ ਬਸ ਹੀ ਲੈ ਮਿੱਤਰੋ, ਹੁਣ ਬਸ ਸਿੱਧਾ ਕਿਤੇ ਖਾਣ ਪੀਣ ਰੁਕੇ ਤਾਂ ਦੇਖ ਲਾਂਗੇ। ਨਹੀਂ ਮਰੀਕੋਟ ਦੇ ਗੱਗੂ, ਹੂੰ ਮਰੀਕੋਟ ਦਾ ਸਿੱਧਾ
ਸਿੱਧਾ।
ਪਹਿਲੇ ਰੋਡ ਵੀ ਚੱਲਿਆ ਘਾਟਾ ਘਰ ਦੇ
ਹੂੰ।
ਤੇ ਉਰੇ ਵੀ ਘਾਟਾ ਘਰ ਬਣਿਆ ਹੋਇਆ।
ਉਰੇ ਵੀ ਘੰਟਾ ਘਰ ਆ, ਕੱਲਾ ਲੁਧਿਆਣੇ ਚ ਨਹੀਂ ਹੈਗਾ।
ਦੇਖੋ ਸਕੂਲ ਵਾਲੀ ਬੱਸ ਵੈਨ।
ਆਹਾ ਸਕੂਲ ਹੀ ਬੱਸ ਹੈ ਯਾਰ, ਕਿੱਥੇ ਸਕੂਲ ਹੀ ਬੱਸ? ਆਰਮੀ ਵਾਲਾ ਆਹ ਸੀ ਸਕੂਲ ਬੱਸ ਤਾਂ।
ਕਿਹੜਾ ਕੁਛ ਮਾਰ।
ਬੱਚਿਆਂ ਨੂੰ ਛੁੱਟੀ ਹੋ ਗਈ ਹੈ ਮੇਰੇ ਵੀਰੋ। ਲੈ ਵੀ ਮਿੱਤਰ ਪਹੁੰਚ ਗਏ ਨੇ ਯਾਰ ਕਿੰਨਾ ਗੱਡੀ ਕੋ। ਖੜ ਜਾ, ਖੜ ਜਾ, ਸ਼ਾਂਤੀ ਰੱਖ ਮੇਰਾ ਵੀਰ। ਹੋਈ ਬੱਸ ਹੋ ਗਈ ਬਾਬੇ।
ਚਲੋ ਸੰਤਰਾ ਚੱਲ ਦੇਖੋ।
ਓਏ ਖੜ ਜਾ। ਤੂੰ ਸੰਤਰੇ ਮਾੜੇ ਪਾਤੇ।
ਸੰਤਰੇ ਸੰਤਰੇ ਫੇਰ ਚੱਕ ਕੇ ਜਾਣੇ ਹੁਣ ਸਰ ਗੱਡੀ 'ਚ।
ਅਰੇ ਭੈਣ ਦੇ ਨੇ ਸੰਤਰੇ ਪਾਤਾ।
ਲੈ ਬਾਬੇ ਸੰਤਰੇ ਖਾ ਲਈਏ ਅਸੀਂ ਹੁਣ ਤਾਂ ਰਸਤੇ 'ਚ ਹੀ ਮਿਲਦੇ ਆ, ਗੱਡੀ ਤੋਰ ਲਈ।
ਪਾਣੀ ਪਿਓ ਘੁੱਟ ਘੁੱਟ।
ਚੱਲੇ ਅਸੀਂ ਹੁਣ ਕਸੌਲੀ ਤੋਂ ਚੱਲਣ ਲੱਗੇ ਆ।
ਲੈ ਫੜੋ ਸੰਤਰੇ।
ਆਹ ਕੀ ਪਾਣੀ ਵੰਡ।
ਵਿਆਹ ਬਾਬੇ, ਉਹ ਵਿਆਹ ਹਿਮਾਚਲ ਦਾ ਵਿਆਹ। ਹਾਂ ਲੈ ਵੀ ਮੇਰੇ ਵੀਰੋ, ਕਹਿੰਦਾ ਇਹ ਸਿੰਗਲ ਰੋਡ ਨੇ ਇੱਧਰ।
ਕੱਚੇ ਰੋਡ ਨੇ, ਬਿਲਕੁਲ ਕੱਚੇ।
ਲੈ ਵੀ ਮਿੱਤਰੋ, ਕਹਿੰਦੇ ਜੀਰਕਪੁਰ ਦੇ ਟੂਲ ਤੇ ਆ ਗਏ ਨੇ ਯਾਰ। ਨਹੀਂ ਯਾਰ, ਪਹੁੰਚ ਗਏ ਨੇ। ਜੀ ਕਿੱਥੇ ਆ ਗਏ ਆਪਾਂ?
ਫੌਜੀ ਦੀ ਫੀਲਿੰਗ ਪੂਰੀ ਲੈ ਰਿਹਾ ਹੈ।
ਇਹਦੇ ਕਾਰਡ ਆਪਣੇ ਕੋਲ ਅੱਜ ਕਾਰਡ, ਆਪਾਂ ਕਿੱਥੇ ਜਾ ਸਕਦੇ? ਓਏ, ਹੱਥ ਨਹੀਂ ਲੱਗਿਆ ਹੋਇਆ ਉਹਦੇ, ਦੇਖੋ। ਓਏ,
ਉਹ ਖਰਾਬ ਹੋ ਗਈ ਭਾਈ ਮਸ਼ੀਨ ਜੀ। ਉਹ ਕਹਿੰਦਾ ਚੱਕ ਦੇ, ਉਹ ਕਹਿੰਦਾ ਚੱਕਣਾ ਨਹੀਂ ਹੈਗਾ ਜਾਂ ਥੱਲੇ ਰੱਖ।
ਹੱਥ ਨਹੀਂ ਲੱਗਿਆ ਹੋਇਆ।
ਦਿਹਾੜੀ ਤੇ ਰੱਖਿਆ ਹੋਇਆ,
ਓਹੋ,
ਹੱਥ 'ਚ ਹੀ ਫੜਿਆ ਡੰਡਾ ਉਹਦੇ ਵੀ।
ਉਹ ਥੱਕਦਾ ਨਹੀਂ ਹੋਣਾ ਉਹ।
ਅੱਧੀ ਲੈ ਜਾਊਗਾ ਉਹ, ਫਿਰ ਰੋਕ ਲੂਗਾ ਇਹ।
ਲੈ ਵੀ ਮਿੱਤਰ, ਗੱਗੂ ਇਧਰ ਹੋ। ਕਹੀਂ ਕਹੀਂ ਹੋਈ ਕਿਤੇ ਨਹੀਂ, ਕਹੀਂ ਪੁੱਛਦਾ ਸੀ ਬਾਈ ਸੰਤਰਾ ਤਾਂ ਨਹੀਂ ਹੋਣਾ ਸਾਡੇ ਬੰਦੇ।
ਬਸ
ਕਾਰਡ ਦਿਖਾ ਦੇ ਆਰਮੀ ਵਾਲਾ। ਗੱਗੂ, ਕਾਰਡ ਦਿਖਾ।
ਕਾਟ ਚੱਲ
ਇਹ ਸੰਤਰਾ ਥੋੜੀ ਆ ਇਹ। ਨਹੀਂ ਮਿੱਤਰ, ਆਪਾਂ ਰੋਟੀ ਪਾਣੀ ਖਾ ਰਹੇ ਆਪਾਂ। ਲੈ ਵੀ ਮਿੱਤਰ, ਕਹਿੰਦੇ ਸ਼ਹਿਰ ਮਲੇਰਕੋਟਲਾ ਚ ਪਹੁੰਚ ਚੁੱਕੇ ਨੇ ਯਾਰ। ਕਹਿੰਦੇ ਮਲੇਰਕੋਟਲੇ ਚ ਪਹਾੜ ਦਿਸਦੇ ਹੋਏ ਯਾਰ। ਮਲੇਰਕੋਟਲਾ ਚੁੱਕੇ ਨੇ ਯਾਰ। ਕਹਿੰਦੇ ਗੱਡੀ ਚੱਕ ਕੇ ਲੈ ਕੇ ਆਉਣੀ ਪਹਿਲਾਂ, ਆਲਟੋ ਸਰਵਿਸ ਤੇ ਖੜਾਈ ਹੋਈ ਆ ਮੇਰੇ ਵੀਰੋ।
ਚੱਲ ਚਲਾ ਤੂੰ, ਮੈਂ ਵੀ ਚਲਾ ਕੇ ਦੇਖ ਤੂੰ।
ਲੈ ਵੀ ਮਿੱਤਰ, ਗੱਡੀ ਚੱਕਣ ਆ ਗਏ ਨੇ ਯਾਰ। ਕਹਿੰਦੇ ਮਲੇਰਕੋਟਲੇ ਪਹੁੰਚ ਚੁੱਕੇ ਨੇ ਯਾਰ। ਥੱਕ ਗਏ, ਇੰਨੀ ਛੇਤੀ ਥੱਕ ਗਏ। ਲੈ ਵੀ ਮਿੱਤਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ?
ਵਧੀਆ ਵਧੀਆ, ਹੋ ਗਿਆ ਕੰਮ?
ਹਾਂ।
ਲਾ ਦੋ ਜੀ ਫਿਰ, ਦੇਖ ਚਲਾ ਕੇ
ਕੱਢ ਲੈ ਮਸਮਾਨ ਸਾਰਾ।
ਲੈ ਵੀ ਮਿੱਤਰ, ਟਰਾਈ ਲੈ ਕੇ ਦੇਖਣੀ ਹੈ ਮੇਰੇ ਵੀਰੇ।
ਦੇਖ, ਟਰਾਈ ਲਾ ਕੇ।
ਟਰਾਈ ਲੈ ਲੈ।
ਲੈਣਾ ਫਿਰ ਚ ਰੱਖਦਾ ਕੋਲ। ਔਰ ਡਨ।
ਚੱਲ ਠੀਕ ਆ, ਚੱਲ ਠੀਕ ਆ, ਚੰਗਾ ਵੀਰ,
ਚੜੀ ਗੱਗੂ, ਫੇਰ ਮਿਲਦੇ ਆ ਕਿਸੇ ਦਿਨ। ਓਕੇ, ਆਲਰਾਈਟ।
ਚੰਗਾ ਸੇਠ ਜੀ।
ਚਾਬੀ ਯਾਰ ਮੈਂ ਪਤਾ ਨਹੀਂ ਮੇਰੇ ਕੋਲ ਹੀ ਹੈ।
ਹੱਥ ਮਜ਼ਾਕ ਨਾ ਕੱਢ।
ਵੀ ਮਿੱਤਰ, ਮੂਰੀ ਵਾਲੀ ਫੌਜੀ ਨਹੀਂ ਯਾਰ, ਲੇਟ ਹੋ ਗਏ ਨੇ ਮੇਰੇ ਵੀਰੇ।
ਚੱਲ ਯਾਰ ਚੱਲੀਏ, ਖਾਣੇ ਬਹੁਤ ਲੇਟ।
ਹੋਰ ਹਾਂਜੀ, ਤਾਂ ਜੀ ਗੱਗੀ ਉਹਨਾਂ ਨੇ ਗੱਡੀ ਚੱਕਣੀ ਸੀ ਸਰਵਿਸ ਵਾਲੀ ਆਪਦੀ, ਤੇ ਗੱਡੀ ਨੂੰ ਚੱਕ ਲਈ, ਹੁਣ ਚੱਲੇ ਆ ਵਾਪਸ ਘਰਾਂ ਨੂੰ। ਉਮੀਦ ਕਰਦਾ ਤੁਹਾਨੂੰ ਬਲੌਗ ਘੈਂਟ ਲੱਗੇ ਹੋਣਗੇ, ਵਿਆਹ ਦੇ ਵੀ ਤੇ ਆਪਣੇ ਕਸੌਲੀ ਵਾਲੇ ਬਲੌਗ ਤੁਹਾਨੂੰ ਘੈਂਟ ਲੱਗੇ ਹੋਣਗੇ। ਤੇ ਆਪਾਂ ਹੁਣ ਮਿਲਦੇ ਆ ਕਿਸੇ ਹੋਰ ਬਲੌਗ 'ਚ, ਕਿਸੇ ਘੈਂਟ ਜਿਹੇ ਬਲੌਗ 'ਚ ਮਿਲਦੇ ਆ। ਤੇ ਜੇ ਬਲੌਗ ਘੈਂਟ ਲੱਗੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਔਰ ਚੈਨਲ ਸਬਸਕ੍ਰਾਈਬ ਕਰਿਓ। ਤੇ ਆਪਾਂ ਮਿਲਦੇ ਆ ਕਿਸੇ ਘੈਂਟ ਜਿਹੇ ਬਲੌਗ 'ਚ। ਥੱਕ ਗਏ, ਟਾਈਮ ਵੀ ਕਾਫੀ ਹੋ ਗਿਆ।
ਤੇ ਰਸਤੇ 'ਚ ਆਇਆ, ਆਰਾਮ ਨਾਲ ਆਇਆ, ਤਾਂ ਕਰਕੇ ਟਾਈਮ ਟੂਮ ਲੱਗ ਗਿਆ। ਚਲੋ ਮਿਲਦੇ ਆਪਾਂ ਅਗਲੇ ਵਲੌਗ 'ਚ ਮਿਲਦੇ ਆ।